ਹੈਲੋ ਜੀ, welcome to back Ghar di canteen ਤੇ ਮੇਰੇ ਵੱਲੋਂ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਜੀ। ਅੱਜ ਅਸੀਂ ਦੁਸ਼ਹਿਰਾ ਸਪੈਸ਼ਲ ਮਾਹਾਂ ਦੀ ਦਾਲ ਦੀਆਂ ਜਲੇਬੀਆਂ ਬਣਾ ਕੇ ਤਿਆਰ ਕਰਾਂਗੇ, ਜਿਹੜੀਆਂ ਕਿ ਬਹੁਤ ਹੀ ਟੇਸਟੀ ਤੇ ਕੁਰਕਰੀਆਂ ਬਣਦੀਆਂ ਨੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਦਾਲ ਦੀਆਂ ਜਲੇਬੀਆਂ ਬਣਾਉਣ ਵਾਸਤੇ ਅਸੀਂ ਇੱਕ ਕੌਲੀ ਧੋਤੇ ਮਾਹਾਂ ਦੀ ਦਾਲ ਲਈ ਹੈ ਜੀ। ਤੁਸੀਂ ਆਪਣੇ ਹਿਸਾਬ ਨਾਲ ਇਹਦੀ ਮਾਤਰਾ ਨੂੰ ਵਧਾ ਘਟਾ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਇਹ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਅਸੀਂ ਇਹਨੂੰ ਪਾਣੀ ਵਿੱਚ ਭਿਓਵਾਂਗੇ। ਇਹ ਦਾਲ ਬਿਲਕੁਲ ਸਾਫ਼ ਹੈ, ਪਰ ਤੁਸੀਂ ਇੱਕ ਵਾਰੀ ਇਹਨੂੰ ਧੋਣ ਤੋਂ ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਹੈ ਤੇ ਇਹਨੂੰ ਸਾਫ਼ ਕਰ ਲੈਣਾ ਹੈ। ਇਸੇ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਤਿੰਨ ਚਾਰ ਵਾਰੀ ਪਾਣੀ ਦੇ ਨਾਲ ਧੋ ਲਵਾਂਗੇ। ਦਾਲ ਨੂੰ ਅਸੀਂ ਤਿੰਨ ਚਾਰ ਵਾਰੀ ਪਾਣੀ ਨਾਲ ਧੋ ਲਿਆ ਤੇ ਹੁਣ ਅਸੀਂ ਇਹਨੂੰ ਪਾਣੀ ਪਾ ਕੇ 4 ਘੰਟਿਆਂ ਵਾਸਤੇ, 3 ਜਾਂ 4 ਘੰਟਿਆਂ ਵਾਸਤੇ ਭਿਉਂ ਕੇ ਰੱਖਾਂਗੇ। ਤੁਸੀਂ ਚਾਹੋ ਤੇ ਇਹਨੂੰ ਰਾਤ ਭਰ ਵੀ ਭਿਉਂ ਕੇ ਰੱਖ ਸਕਦੇ ਹੋ। ਆਪਾਂ ਬਸ ਇਹਨੂੰ 3-4 ਘੰਟੇ ਭਿਉਂ ਕੇ ਰੱਖ ਦਾਂਗੇ। ਦਾਲ ਨੂੰ ਅਸੀਂ 3 ਘੰਟੇ ਭਿਉਂ ਕੇ ਰੱਖਿਆ ਹੈ ਤੇ ਕਾਫੀ ਫੁੱਲ ਗਈ ਹੈ, ਡਬਲ ਹੋ ਗਈ ਹੈ। ਦੇਖੋ ਜੀ, ਹੁਣ ਅਸੀਂ ਇਹਦੇ ਵਿਚਲਾ ਸਾਰਾ ਪਾਣੀ ਕੱਢਤਾ ਹੈ ਤੇ ਇਹਨੂੰ ਪੀਸ ਕੇ ਅਸੀਂ ਤਿਆਰ ਕਰਾਂਗੇ। ਦਾਲ ਨੂੰ ਅਸੀਂ ਮਿਕਸੀ ਦੇ ਜੱਗ 'ਚ ਪਾਤਾ ਹੈ। ਦਾਲ ਥੋੜੀ ਜ਼ਿਆਦਾ ਹੈ ਤੇ ਜੱਗ ਆਪਣਾ ਛੋਟਾ ਹੈ, ਇਸ ਕਰਕੇ ਅਸੀਂ ਇਹਨੂੰ ਦੋ ਬੈਚਾਂ ਵਿੱਚ ਪੀਸਾਂਗੇ। ਸਭ ਤੋਂ ਪਹਿਲਾਂ ਅਸੀਂ ਦਾਲ ਨੂੰ ਬਿਲਕੁਲ ਸੁੱਕਾ ਹੀ ਪੀਵਾਂਗੇ ਤੇ ਫਿਰ ਇਹਦੇ ਵਿੱਚ ਇੱਕ ਅੱਧਾ ਚਮਚਾ ਪਾਣੀ ਦਾ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਪਾਣੀ ਪਾਵਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਣਾ, ਕਿਉਂਕਿ ਜੇ ਅਸੀਂ ਪਾਣੀ ਜ਼ਿਆਦਾ ਪਾਵਾਂਗੇ ਤੇ ਫਿਰ ਸਾਡੇ ਕੋਲ jalebi ਦਾ ਬੈਟਰ ਸੈੱਟ ਹੋਣ ਵਿੱਚ ਬਹੁਤ ਮੁਸ਼ਕਲ ਆਏਗੀ। ਲਓ ਜੀ, ਹੁਣ ਅਸੀਂ ਚੈੱਕ ਕਰਦੇ ਹਾਂ ਜੀ। ਸਾਨੂੰ ਇਸ ਤਰ੍ਹਾਂ ਦਾ ਇਹਦਾ ਬੈਟਰ ਚਾਹੀਦਾ। ਬੈਟਰ ਦੇਖੋ ਜੀ, ਇਹਦੇ ਵਿੱਚ ਪਾਣੀ ਬਹੁਤ ਹੀ ਜ਼ਿਆਦਾ ਘੱਟ ਪਾਇਆ ਹੈ। ਜਿਸ ਟਾਈਮ ਤੇ ਆਪਾਂ ਇਹਨੂੰ ਪੀਸਿਆ ਸੀ, ਉਸ ਟਾਈਮ ਤੇ ਅਸੀਂ 2-3 ਚਮਚੇ ਪਾਣੀ ਦੇ ਪਾਏ ਨੇ ਤੇ ਇਹਦੇ ਵਿੱਚ ਥੋੜੀ ਜਿਹੀ ਖਟਾਸ ਲਿਆਉਣ ਵਾਸਤੇ ਅਸੀਂ ਇਹਦੇ ਵਿੱਚ 3 ਚਮਚੇ ਦਹੀਂ ਦੇ ਪਾਏ ਸੀ ਤੇ ਜਿਹਨੂੰ ਨਾਲ ਹੀ ਅਸੀਂ ਮਿਕਸੀ ਦੇ ਚੰਗੀ ਤਰ੍ਹਾਂ ਪੀਸ ਲਿਆ ਸੀ। ਇਹ ਵਾਲੇ ਚਮਚੇ ਹੀ ਆਪਾਂ ਦਹੀਂ ਦੇ ਪਾਏ ਸੀ ਤਿੰਨ। ਤੇ ਹੁਣ ਅਸੀਂ ਇਸ ਮਿਸ਼ਰਣ ਨੂੰ ਇੱਕ ਵੱਡੇ ਡੂੰਘੇ 'ਚ ਕੱਢਾਂਗੇ, ਕਿਉਂਕਿ ਇਹ ਬੈਟਰ ਕਾਫੀ ਹੈਵੀ ਹੁੰਦਾ ਹੈ ਤੇ ਇਹਨੂੰ ਅਸੀਂ ਫੈਂਟ ਕੇ ਥੋੜਾ ਲਾਈਟ ਕਰਾਂਗੇ। ਇਸ ਤਰ੍ਹਾਂ ਇੱਕ ਵੱਡਾ ਸਾਰਾ ਆਪਾਂ ਡੂੰਘਾ ਲੈ ਲਿਆ, ਉਹਦੇ ਵਿੱਚ ਇਹ ਸਾਰੇ ਬੈਟਰ ਨੂੰ ਆਪਾਂ ਕੱਢ ਲਾਂਗੇ। ਦਾਲ ਆਪਣੀ ਪੀਸ ਕੇ ਤਿਆਰ ਹੈ ਜੀ। ਹੁਣ ਅਸੀਂ ਇਹਨੂੰ 5 ਮਿੰਟ ਚੰਗੀ ਤਰ੍ਹਾਂ ਫੈਂਟ ਲਵਾਂਗੇ ਤਾਂ ਕਿ ਇਹ ਥੋੜੀ ਜਿਹੀ ਹਲਕੀ ਹੋ ਜਾਵੇ। ਤੇ ਸਭ ਤੋਂ ਪਹਿਲਾਂ ਆਪਾਂ ਚਾਸ਼ਨੀ ਬਣਾਉਣ ਵਾਸਤੇ ਰੱਖਦੇ ਹਾਂ। ਕੜਾਹੀ ਦੇ ਵਿੱਚ ਅਸੀਂ ਦੋ ਕੌਲੀਆਂ ਖੰਡ ਦੀਆਂ ਲਵਾਂਗੇ। ਦੋ ਕੌਲੀਆਂ ਆਪਾਂ ਖੰਡ ਦੀਆਂ ਲਈਆਂ ਨੇ ਤੇ 1.5 ਕੌਲੀ ਆਪਾਂ ਪਾਣੀ ਦੀ ਪਾ ਦਾਂਗੇ। ਜਲੇਬੀਆਂ ਦੀ ਚਾਸ਼ਨੀ ਬਣਾਉਣ ਵਾਸਤੇ ਸਾਨੂੰ ਕਿਸੇ ਵੀ ਤਾਰ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਕਿ ਤਾਰ ਬਣਨ ਵਾਲੀ ਹੋਵੇ, ਉਸ ਟਾਈਮ ਤੱਕ ਆਪਾਂ ਇਹ ਚਾਸ਼ਨੀ ਨੂੰ ਪਕਾਵਾਂਗੇ। ਤੇ ਇਹਦੇ ਵਿੱਚ ਆਪਾਂ ਥੋੜੇ ਜਿਹੇ ਕੇਸਰ ਦੇ ਧਾਗੇ ਤੇ ਇਲਾਇਚੀ ਪਾਵਾਂਗੇ ਤਾਂ ਕਿ ਚਾਸ਼ਨੀ ਵਿੱਚ ਵਧੀਆ ਜਿਹਾ ਰੰਗ ਵੀ ਆਵੇ ਤੇ ਟੇਸਟ ਵੀ ਆਵੇ।
ਚੀਨੀ ਆਪਣੀ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲਣ ਲੱਗੀ ਹੈ ਜੀ। ਹੁਣ ਅਸੀਂ ਇਹਦੇ ਵਿੱਚ 10-12 ਕੇਸਰ ਦੇ ਧਾਗੇ ਪਾਵਾਂਗੇ ਤਾਂ ਕਿ ਚਾਸ਼ਨੀ ਦਾ ਕਲਰ ਥੋੜਾ ਜਿਹਾ ਵਧੀਆ ਹੋ ਜੇ। ਪੰਜ ਹਰੀਆਂ ਇਲਾਇਚੀਆਂ, ਇਹਨਾਂ ਨੂੰ ਇਸ ਤਰ੍ਹਾਂ ਅਸੀਂ ਥੋੜਾ ਜਿਹਾ ਅੱਗਿਓਂ ਦੀ ਇਹਨਾਂ ਦੇ ਮੂੰਹ ਖੋਲ ਲਏ ਨੇ, ਇਹ ਪਾ ਦਾਂਗੇ। ਤੁਸੀਂ ਚਾਹੋ ਤੇ ਇਹਦਾ ਪਾਊਡਰ ਵੀ ਪਾ ਸਕਦੇ ਹੋ। ਇਹ ਨਾਲ ਨਾਲ ਹੀ ਅਸੀਂ ਇਹਨੂੰ ਚਾਸ਼ਨੀ ਦੇ ਨਾਲ ਪਕਾ ਲਵਾਂਗੇ। ਇੱਕ ਚੁਟਕੀ ਆਪਾਂ ਇਹਦੇ ਵਿੱਚ ਪੀਲਾ ਕਲਰ ਪਾਵਾਂਗੇ ਤਾਂ ਕਿ ਜਲੇਬੀਆਂ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਵੇ। ਹੁਣ ਆਪਾਂ ਇੱਕ ਚੁਟਕੀ ਇਹਦੇ ਵਿੱਚ ਪੀਲਾ ਕਲਰ ਪਾਤਾ ਜੀ। ਇਸੇ ਤਰ੍ਹਾਂ ਅਸੀਂ ਹੁਣ ਚਾਸ਼ਨੀ ਨੂੰ ਪੱਕਣ ਦਿੰਨੇ ਆ ਤੇ ਦੂਜੀ ਸਾਈਡ ਅਸੀਂ ਦਾਲ ਨੂੰ 5 ਮਿੰਟ ਵਾਸਤੇ ਲਗਾਤਾਰ ਫੈਟ ਕੇ ਲਾਈਟ ਕਰਦੇ ਆ। ਇਸ ਤਰ੍ਹਾਂ ਅਸੀਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਫੈਂਟਾਂਗੇ। ਇੱਕ ਹੀ ਸਾਈਡ ਵੱਲ ਆਪਾਂ ਇਹਨੂੰ ਇਸ ਤਰ੍ਹਾਂ ਫੈਂਟਣਾ ਹੈ, ਦੂਜੀ ਸਾਈਡ ਉਲਟ ਸਾਈਡ ਵੱਲ ਆਪਾਂ ਨਹੀਂ ਘੁਮਾਵਾਂਗੇ। ਟੋਟਲ ਅਸੀਂ ਲਗਾਤਾਰ ਇਹਨੂੰ 5 ਮਿੰਟ ਦੀ ਮਿਹਨਤ ਲਾ ਕੇ ਫੈਂਟ ਕੇ ਤਿਆਰ ਕਰਾਂਗੇ। ਬੈਟਰ ਨੂੰ ਅਸੀਂ 6-7 ਮਿੰਟ ਚੰਗੀ ਤਰ੍ਹਾਂ ਹੱਥ ਦੇ ਨਾਲ ਫੈਟ ਲਿਆ ਤੇ ਇਹ ਕਾਫੀ ਲਾਈਟ ਹੋ ਗਿਆ। ਹੁਣ ਅਸੀਂ ਚੈੱਕ ਕਰਦੇ ਹਾਂ। ਇਸ ਤਰ੍ਹਾਂ ਅਸੀਂ ਪਾਣੀ ਦੀ ਇੱਕ ਕੌਲੀ ਲਈ ਹੈ ਜੀ, ਇਹਦੇ ਵਿੱਚ ਅਸੀਂ ਥੋੜਾ ਜਿਹਾ ਮਿਸ਼ਰਣ ਪਾ ਕੇ ਦੇਖਾਂਗੇ। ਆਹ ਦੇਖੋ ਜੀ, ਸਾਡਾ ਬੈਟਰ ਜਿਹੜਾ ਕਿ ਆਪਾਂ ਤਿਆਰ ਕੀਤਾ ਹੈ, ਪਾਣੀ ਦੇ ਬਿਲਕੁਲ ਉੱਪਰ ਉੱਪਰ ਤੈਰ ਰਿਹਾ। ਇਹਦਾ ਮਤਲਬ ਇਹ ਹੈ ਕਿ ਚੰਗੀ ਤਰ੍ਹਾਂ jalebi ਬਣਾਉਣ ਵਾਸਤੇ ਪਰਫੈਕਟ ਆਪਣਾ ਬੈਟਰ ਤਿਆਰ ਹੋਇਆ ਹੈ। ਤੇ ਹੁਣ ਅਸੀਂ ਇਹਦੀਆਂ ਜਲੇਬੀਆਂ ਬਣਾ ਕੇ ਕਰਦੇ ਹਾਂ ਤਿਆਰ। ਤੇ jalebi ਬਣਾਉਣ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ ਹੋਰ ਖਾਸ ਚੀਜ਼ ਪਾਵਾਂਗੇ, ਜਿਹਦੇ ਨਾਲ ਕਿ ਜਲੇਬੀਆਂ ਬਹੁਤ ਹੀ ਵਧੀਆ ਬਣਨ। ਇਹਦੇ ਵਿੱਚੋਂ ਆਪਾਂ ਅੱਧੇ ਬੈਟਰ ਨੂੰ ਅਲੱਗ ਕਰ ਲਾਂਗੇ ਤੇ ਅੱਧੇ ਦੀ ਆਪਾਂ ਜਲੇਬੀਆਂ ਬਣਾ ਕੇ ਤਿਆਰ ਕਰਾਂਗੇ। ਅੱਧੀਆਂ ਜਲੇਬੀਆਂ ਅਸੀਂ ਬਾਅਦ ਵਿੱਚ ਬਣਾਉਣੀਆਂ ਨੇ। ਜਲੇਬੀਆਂ ਬਣਾਉਣ ਵਾਸਤੇ ਤੁਸੀਂ ਕਿਸੇ ਵੀ ਚਪਟੇ ਭਾਂਡੇ ਦਾ ਇਸਤੇਮਾਲ ਕਰਨਾ ਹੈ, ਜਿਸ ਤਰ੍ਹਾਂ ਕਿ ਆਪਾਂ ਇੱਕ ਪੈਨ ਦਾ ਇਸਤੇਮਾਲ ਕਰ ਰਹੇ ਹਾਂ। ਤੇ ਜਲੇਬੀਆਂ ਨੂੰ ਅਸੀਂ ਦੇਸੀ ਘਿਓ ਵਿੱਚ ਬਣਾ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤੇ ਇਹਨੂੰ ਰਿਫਾਈਨਡ ਵਿੱਚ ਵੀ ਬਣਾ ਸਕਦੇ ਹੋ। ਤੇ ਘਿਓ ਨੂੰ ਅਸੀਂ ਗਰਮ ਕਰਨ ਵਾਸਤੇ ਰੱਖਦੇ ਹਾਂ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਚਾਸ਼ਨੀ ਨੂੰ। ਦੇਖੋ ਜੀ, ਚਾਸ਼ਨੀ ਆਪਣੀ ਬਿਲਕੁਲ ਤਿਆਰ ਹੈ, ਕਾਫੀ ਗਾੜ੍ਹੀ ਹੋ ਗਈ ਹੈ। ਆਹ ਦੇਖੋ, ਇਸ ਤਰ੍ਹਾਂ ਅਸੀਂ ਇਹਨੂੰ ਚੈੱਕ ਕਰਾਂਗੇ। ਇਹਦੇ ਵਿੱਚ ਇੱਕ ਹਲਕਾ ਜਿਹਾ ਚਿਪਚਿਪਾਪਨ ਹੈ। ਤੇ ਹੁਣ ਅਸੀਂ ਇਹਦੇ ਵਿੱਚ ਤੇ ਥੋੜੀਆਂ ਜਿਹੀਆਂ ਬੂੰਦਾਂ ਅਸੀਂ ਨਿੰਬੂ ਦੇ ਰਸ ਦੀਆਂ ਪਾ ਦਾਂਗੇ, ਤਾਂ ਕਿ ਚਾਸ਼ਨੀ ਨੇ ਜਿਸ ਟਾਈਮ ਤੇ ਠੰਡੇ ਹੋਣਾ ਹੈ ਤੇ ਇਹ ਗਾੜ੍ਹੀ ਨਾ ਹੋਵੇ। ਤੇ ਹੁਣ ਅਸੀਂ ਇਹਨੂੰ ਬੰਦ ਕਰਾਂਗੇ ਜੀ। ਸਾਈਡ ਆਪਾਂ ਜਲੇਬੀਆਂ ਦੀ ਕਰਦੇ ਹਾਂ ਜੀ ਤਿਆਰੀ। ਚਮਚੇ ਦਾ ਚੌਥਾ ਹਿੱਸਾ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਨੂੰ ਅਸੀਂ ਉਸੇ ਟਾਈਮ ਤੇ ਪਾਣਾ ਹੈ ਜਿਸ ਟਾਈਮ ਤੇ ਅਸੀਂ ਜਲੇਬੀਆਂ ਬਣਾ ਕੇ ਤਿਆਰ ਕਰਨੀਆਂ ਨੇ। ਤੇ ਬਿਲਕੁਲ ਹਲਕੇ ਹੱਥਾਂ ਨਾਲ ਅਸੀਂ ਇਹਨੂੰ ਮਿਕਸ ਕਰ ਲਵਾਂਗੇ। jalebi ਬਣਾਉਣ ਵਾਸਤੇ ਇਸ ਤਰ੍ਹਾਂ ਅਸੀਂ ਇੱਕ ਪਾਈਪਿੰਗ ਬੈਗ ਦਾ ਇਸਤੇਮਾਲ ਕਰ ਰਹੇ ਹਾਂ। ਬੜੇ ਆਰਾਮ ਨਾਲ ਇਹ ਸਾਨੂੰ ਬੇਕਰੀ ਸਟੋਰ ਤੋਂ ਮਿਲ ਜਾਂਦਾ ਹੈ। ਜੇਕਰ ਤੁਹਾਡੇ ਕੋਲ ਇਹ ਨਾ ਹੋਵੇ ਤਾਂ ਤੁਸੀਂ ਦੁੱਧ ਵਾਲੇ ਪੈਕਟ ਨਾਲ ਵੀ ਜਲੇਬੀਆਂ ਬਣਾ ਸਕਦੇ ਹੋ ਜਾਂ ਕੱਪੜੇ ਦੇ ਨਾਲ ਵੀ jalebi ਬਣਦੀ ਹੈ, ਉਸ ਤਰ੍ਹਾਂ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇਸ ਤਰ੍ਹਾਂ ਅਸੀਂ ਇਹਨੂੰ ਗਲਾਸ ਵਿੱਚ ਰੱਖਾਂਗੇ।
ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਬੈਟਰ ਪਾ ਦਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਪਾਈਪਿੰਗ ਬੈਗ ਵਿੱਚ ਭਰ ਲਿਆ ਤੇ ਹੁਣ ਅਸੀਂ ਅੱਗਿਓਂ ਦੀ ਇਸ ਨੂੰ ਕੱਟ ਕੇ ਜਲੇਬੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਅੱਗਿਓਂ ਦੀ ਕੱਟ ਦਾਂਗੇ ਤੇ ਹੁਣ ਆਪਾਂ ਬਣਾਉਣੇ ਆ ਜੀ ਜਲੇਬੀਆਂ। ਇੱਕ ਦੋ ਵਾਰੀ ਆਪਾਂ ਨੂੰ ਥੋੜੀ ਜਿਹੀ ਮੁਸ਼ਕਲ ਆਏਗੀ ਤੇ ਬਾਅਦ ਵਿੱਚ ਆਪਣੇ ਆਪ ਹੀ ਸਾਡਾ ਹੱਥ ਸੈੱਟ ਹੋ ਜਾਏਗਾ। ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ ਤੇ ਜਿੰਨੇ ਕੁ ਆਕਾਰ ਦੀ ਤੁਸੀਂ jalebi ਬਣਾਉਣੀ ਹੈ, ਉਸ ਹਿਸਾਬ ਨਾਲ ਤੁਸੀਂ ਇਹਨੂੰ ਕੜਾਹੀ ਵਿੱਚ ਪਾਓ। ਜਲੇਬੀਆਂ ਨੂੰ ਅਸੀਂ ਇੱਕ ਸਾਈਡ ਤੋਂ ਸੇਕ ਕੇ ਫਿਰ ਦੂਜੀ ਸਾਈਡ ਇਹਦੇ ਅਸੀਂ ਪਲਟ ਕੇ ਸੇਕਾਂਗੇ। ਇਸ ਤਰ੍ਹਾਂ ਆਪਾਂ ਇੱਕ ਰੋਟੀ ਸੇਕਣ ਵਾਲਾ ਚਿਮਟਾ ਲਿਆ ਜੀ, ਉਹਦੇ ਨਾਲ ਅਸੀਂ ਇਹਦੀ ਸਾਈਡ ਚੇਂਜ ਕਰ ਮੀਡੀਅਮ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਸੇਕ ਕੇ ਤਿਆਰ ਕਰਾਂਗੇ। ਜਲੇਬੀਆਂ ਬਣ ਕੇ ਆਪਣੀਆਂ ਤਿਆਰ ਨੇ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੀਆਂ ਨੇ ਤੇ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਚਾਸ਼ਨੀ ਵਿੱਚ ਪਾ ਦਾਂਗੇ। ਚਾਸ਼ਨੀ ਆਪਣੀ ਹਲਕੀ ਗਰਮ ਹੋਣੀ ਚਾਹੀਦੀ ਹੈ, ਠੰਡੀ ਚਾਸ਼ਨੀ ਦੇ ਵਿੱਚ ਅਸੀਂ ਇਹਨਾਂ ਨੂੰ ਨਹੀਂ ਪਾਵਾਂਗੇ। ਹੁਣ ਅਸੀਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਪਾ ਕੇ ਤੇ ਦੂਜਾ ਬੈਚ ਆਪਾਂ ਫਰਾਈ ਕਰਦੇ ਹਾਂ। ਉਨੀ ਦੇਰ ਤੱਕ ਅਸੀਂ ਇਹਨੂੰ ਚਾਸ਼ਨੀ 'ਚ ਰੱਖਾਂਗੇ ਤੇ ਫਿਰ ਅਸੀਂ ਨਾਲ ਹੀ ਇਹਨੂੰ ਬਾਹਰ ਕੱਢਾਂਗੇ। ਇਸੇ ਤਰ੍ਹਾਂ ਅਸੀਂ ਸਾਰੀਆਂ ਜਲੇਬੀਆਂ ਬਣਾ ਕੇ ਤਿਆਰ ਕਰਦੇ ਹਾਂ। ਤੇ ਹੁਣ ਅਸੀਂ ਇਹਨੂੰ ਇੱਕ ਸਾਈਡ ਤੋਂ ਸੇਕ ਲਿਆ ਤੇ ਇਹਦੀ ਦੂਜੀ ਸਾਈਡ ਪਲਟ ਦੇਵਾਂਗੇ। ਤੇ ਤੁਸੀਂ ਇਸ ਦੁਸ਼ਹਿਰੇ ਤੇ ਜ਼ਰੂਰ ਇਹਨਾਂ ਨੂੰ ਬਣਾ ਕੇ ਟਰਾਈ ਕਰਿਓ ਤੇ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਬਣਦੀਆਂ ਨੇ। ਮੈਦੇ ਦੀਆਂ ਜਲੇਬੀਆਂ ਤੋਂ ਵੀ ਜ਼ਿਆਦਾ ਇਹ ਟੇਸਟੀ ਜਲੇਬੀਆਂ ਬਣ ਕੇ ਤਿਆਰ ਹੁੰਦੀਆਂ ਨੇ। ਥੋੜੀਆਂ ਜਿਹੀਆਂ ਅਸੀਂ ਇਹਨੂੰ ਗੋਲਡਨ ਕਰਕੇ ਇਸ ਬੈਚ ਨੂੰ ਵੀ ਬਾਹਰ ਕੱਢ ਲਾਂਗੇ। ਇਸ ਦੇ ਨਾਲ ਹੀ ਅਸੀਂ ਇਹ ਵਾਲੀਆਂ ਜਲੇਬੀਆਂ ਨੂੰ ਬਾਹਰ ਕੱਢਾਂਗੇ। ਤੁਸੀਂ ਚਾਹੋ ਤੇ ਜਲੇਬੀਆਂ ਦੇ ਬੈਟਰ ਵਿੱਚ ਥੋੜਾ ਜਿਹਾ ਕਲਰ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਕਲਰ ਨਹੀਂ ਪਾਇਆ, ਸਿਰਫ ਅਸੀਂ ਚਾਸ਼ਨੀ ਵਿੱਚ ਹੀ ਹਲਕਾ ਜਿਹਾ ਕਲਰ ਪਾਇਆ ਹੈ। ਤੇ ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢਦੇ ਹਾਂ। ਲਓ ਜੀ, ਗਰਮਾ ਗਰਮ ਜਲੇਬੀਆਂ ਆਪਣੀਆਂ ਤਿਆਰ ਨੇ। ਇਸੇ ਤਰ੍ਹਾਂ ਅਸੀਂ ਦੂਜੀਆਂ ਜਲੇਬੀਆਂ ਨੂੰ ਵੀ ਫਰਾਈ ਕਰਕੇ ਚਾਸ਼ਨੀ ਵਿੱਚ ਪਾਵਾਂਗੇ। ਇਹ ਵਾਲੀਆਂ ਜਲੇਬੀਆਂ ਨੂੰ ਅਸੀਂ ਚਾਸ਼ਨੀ ਵਿੱਚ ਪਾ ਦਾਂਗੇ। ਦੂਜਾ ਬੈਚ ਫਰਾਈ ਹੋਣ ਤੱਕ ਇਹਨਾਂ ਨੂੰ ਚਾਸ਼ਨੀ ਵਿੱਚ ਪਾ ਕੇ ਤੇ ਬਾਹਰ ਕੱਢਾਂਗੇ। ਲਓ ਜੀ, ਆਪਣੀਆਂ ਜਲੇਬੀਆਂ ਬਣ ਕੇ ਬਿਲਕੁਲ ਤਿਆਰ ਨੇ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਥੋੜਾ ਜਿਹਾ ਇਸ ਤੇ ਪਾਉਨੇ ਆ ਜੀ ਆਪਾਂ ਬਰੀਕ ਕੀਤਾ ਹੋਇਆ ਪਿਸਤਾ, ਜਿਹਦੇ ਨਾਲ ਕਿ ਜਲੇਬੀਆਂ ਹੋਰ ਵੀ ਸੋਹਣੀਆਂ ਦਿਖਣ। ਲਓ ਜੀ, ਆਪਣੀਆਂ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਕੁਰਕੁਰੀਆਂ ਜਲੇਬੀਆਂ ਬਣ ਕੇ ਤਿਆਰ ਨੇ। ਤੇ ਤੁਸੀਂ ਵੀ ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰਿਓ। ਬਹੁਤ ਹੀ ਆਸਾਨੀ ਨਾਲ ਇਹਨਾਂ ਨੂੰ ਬਣਾਇਆ ਜਾਂਦਾ ਹੈ। ਥੋੜੀ ਜਿਹੀ ਮਿਹਨਤ ਲੱਗਦੀ ਹੈ ਕਿ ਜਦੋਂ ਅਸੀਂ ਦਾਲ ਨੂੰ ਥੋੜਾ ਜਿਹਾ ਫੈਟਣਾ ਹੁੰਦਾ ਹੈ, ਤੇ ਬਹੁਤ ਹੀ ਸਿੰਪਲ ਤਰੀਕਾ ਹੈ। ਤੇ ਇਸ ਤਿਉਹਾਰ ਤੇ ਇਹਨਾਂ ਜਲੇਬੀਆਂ ਨੂੰ ਤੁਸੀਂ ਘਰ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਿਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਹੋਰ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।